ਹੈ ਸੰਗਤ ਜੀ, ਬੜਾ ਖੁਸ਼ੀਆਂ ਵਾਲਾ ਸਮਾਂ ਹੈ ਜੋ ਹਜੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਸਾਰੇ ਜੁੜ ਬੈਠੇ ਹਾਂ। ਅਪਾਰ ਕਿਰਪਾ ਹੈ ਪ੍ਰਮਾਤਮਾ ਦੀ ਕਿ ਇਸ ਅਟਾਰਤੀ ਇਟਾਰਸੀ ਦੀ ਧਰਤੀ ਤੇ ਹਜੂਰ ਸ਼ਹਿਨਸ਼ਾਹ ਦੇ ਅਨੇਕ ਵਾਰ ਚਰਨ ਪਏ। ਇਹ ਜੋ ਐਮਪੀ ਦੀ ਧਰਤੀ ਹੈ, ਜਿਸ ਵੇਲੇ ਹਜੂਰ ਸ਼ਹਿਨਸ਼ਾਹ ਜੀ ਵਿਦੇਸ਼ ਗਏ, ਇਸੇ ਰਸਤੇ ਹੀ ਧਰਤੀ ਨੂੰ ਭਾਗ ਲਾਉਂਦੇ ਗਏ। ਗੱਲ ਚੱਲਦੀ ਹੈ ਨਿਰਗੁਣ ਦੀ ਕਿ ਉਹਦਾ ਕੋਈ ਰੂਪ ਰੰਗ ਰੇਖ ਨਹੀਂ। ਉਹਨੇ ਕੀ ਕੀਤਾ? ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਬਾਅਦ ਆਪਣਾ ਵੇਸ ਵਟਾ ਲਿਆ। ਵੇਸ ਕਿਵੇਂ ਵਟਾਇਆ? ਕਿ ਜਿਵੇਂ ਕੋਈ ਪ੍ਰਧਾਨ ਮੰਤਰੀ ਆਉਣਾ ਹੋਵੇ, ਉਹਦੇ ਵਾਸਤੇ ਅਖਬਾਰਾਂ ਟੀਵੀ ਬੋਲਦੇ ਆ ਕਿ ਫਲਾਣੇ ਦਿਨ ਪ੍ਰਧਾਨ ਮੰਤਰੀ ਇਟਾਰਸੀ ਵਿੱਚ ਆ ਰਿਹਾ ਹੈ। ਜਦੋਂ ਅਕਾਲ ਪੁਰਖ ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਬਾਅਦ ਆਪਣੀ ਖੇਲ ਕਰਨ ਵਾਸਤੇ ਮਾਤ ਲੋਕ ਤੇ ਆਉਂਦਾ ਹੈ, ਉਹ ਪਹਿਲਾਂ ਗੁਰੂ ਅਵਤਾਰ ਭੇਜ ਕੇ ਆਪਣੀ ਗੱਲ ਕਰਾਉਂਦਾ ਹੈ ਕਿ ਜਾ ਕੇ ਢੰਡੋਰਾ ਪਿੱਟ ਦਿਓ ਮਾਤ ਲੋਕ ਤੇ ਕਿ ਭਗਵਾਨ ਆਪ ਆ ਰਿਹਾ ਹੈ। ਇਸ ਗੱਲ ਤੇ ਤੇਈ ਅਵਤਾਰ, ਤਿੰਨ ਪੈਗੰਬਰ, ਦਸ ਗੁਰੂ ਸਾਹਿਬਾਨਾਂ ਨੇ ਆਣ ਕੇ ਚਾਰ ਯੁੱਗਾਂ ਵਿੱਚ ਧਰਮ ਗ੍ਰੰਥ ਲਿਖਾ ਦਿੱਤੇ ਕਿ ਉਹ ਆਪ ਆਵੇਗਾ। ਸਾਰਿਆਂ ਨਿਸ਼ਾਨੀਆਂ ਦੇ ਦਿੱਤੀਆਂ ਕਿ ਉਹ ਕਿਵੇਂ ਦਾ ਹੋਵੇਗਾ। ਸ਼ਰਤਾਂ ਲੱਗਦੀਆਂ ਰਹੀਆਂ। ਜਿਹੜੇ ਉਸ ਵੇਲੇ ਗੁਰੂ ਅਵਤਾਰ ਆਏ, ਉਹਨਾਂ ਦੇ ਜਿਹੜੇ ਭਗਤ ਸੀ, ਕਈਆਂ ਨੇ ਬੇਨਤੀਆਂ ਕੀਤੀਆਂ ਕਿ ਉਹ ਕਿਵੇਂ ਦਾ ਹੋਵੇਗਾ। ਦੁਆਪਰ ਯੁੱਗ ਵਿੱਚ ਕ੍ਰਿਸ਼ਨ ਭਗਵਾਨ ਦੀ ਗੱਲ ਅਰਜਨ ਨਾਲ ਹੋ ਰਹੀ ਸੀ। ਅਰਜਨ ਨੇ ਬੇਨਤੀ ਕਰ ਦਿੱਤੀ ਕਿ ਸਤਿਗੁਰੂ, ਮੈਂ ਤੈਨੂੰ ਭਗਵਾਨ ਮੰਨ ਕੇ ਬੈਠਾ ਹਾਂ, ਤੂੰ ਕਿਸੇ ਆਪਣੇ ਕਾਨ੍ਹਾਂ ਦੇ ਕੰਨ ਦੀ ਗੱਲ ਕਰ ਰਿਹਾ ਹੈ, ਉਹ ਕਿਹੋ ਜਿਹਾ ਹੋਵੇਗਾ, ਮੈਨੂੰ ਉਹਦੇ ਬਾਰੇ ਵੀ ਦੱਸ ਦੇ। ਕੀ ਕਹਿੰਦੇ ਕਾਨ ਜੀ? ਕ੍ਰਿਸ਼ਨ ਜੀ ਨੇ ਕਿਹਾ, ਅਰਜਨ, ਜੇ ਤੂੰ ਮੈਨੂੰ ਪਰਦੇ ਨਾਲ ਪੁੱਛਦਾ ਹੈ ਤੇ ਮੈਂ ਦੱਸ ਦੇਣਾ ਹਾਂ, ਜਿਹੜੀ ਗੱਲ ਰਾਮ ਨੂੰ ਉਹਦੇ ਗੁਰੂ ਵਸ਼ਿਸ਼ਟ ਨੇ ਵੀ ਨਹੀਂ ਦੱਸੀ, ਮੈਂ ਤੈਨੂੰ ਉਹ ਦੱਸ ਦੇਣਾ ਹਾਂ ਕਿ ਉਹਦੇ ਸੀਸ ਤੇ ਪੰਜ ਮੁਖੀ ਸੋਵੇ ਤਾਜ। ਕਹਿੰਦਾ ਮੈਂ ਤੈਨੂੰ ਨਿਸ਼ਾਨੀ ਦੱਸ ਦੇਣਾ ਹਾਂ, ਅੱਜ ਦੇਖ ਰਹੇ ਹੋ ਕਿ ਤਾਜ ਲੱਗਾ ਹੈ ਉਹਦੇ ਸੀਸ ਤੇ।
ਜਿਸ ਵੇਲੇ ਸਾਹਿਬ ਗੁਰੂ ਅਰਜਨ ਪਾਤਸ਼ਾਹ ਤੱਤੀ ਲੋਅ ਤੇ ਬੈਠੇ, ਉਸ ਤੋਂ ਬਾਅਦ ਰਾਵੀ ਵਿੱਚ ਇਸ਼ਨਾਨ ਕਰਨ ਵਾਸਤੇ ਗਏ ਤੇ ਰਾਵੀ ਨੇ ਫੀਸ ਮੰਗ ਲਈ ਕਿ ਬਾਹਰੋਂ ਸਰੀਰ ਤੇਰਾ ਛਾਲਿਆਂ ਨਾਲ ਭਰਿਆ ਹੈ, ਅੰਦਰ ਤੇਰੇ ਜੋਤ ਡਗਮਗਾਉਂਦੀ ਹੈ, ਉਹ ਤੂੰ ਕਿਹਦੇ ਪਿਆਰ 'ਚ ਤੱਤੀ ਲੋਅ ਤੇ ਬੈਠਾ ਸੀ, ਵਿਖਾ ਆਪਣਾ ਜਗਦੀਸ਼। ਸਾਹਿਬ ਗੁਰੂ ਅਰਜਨ ਪਾਤਸ਼ਾਹ ਨੇ ਕਿਹਾ, ਰਾਵੀ ਉਹਦੇ ਤਾਜ ਸੋਵੇ ਸੀਸ, ਉਹ ਤੇਰੇ ਕੰਢੇ ਆਵੇ ਠੀਕ। ਉਹਦੇ ਕੰਢੇ ਪ੍ਰਮਾਤਮਾ ਗਏ, ਜਾ ਕੇ ਜਿਹੜੀ ਸਾਹਿਬ ਗੁਰੂ ਅਰਜਨ ਪਾਤਸ਼ਾਹ ਨੇ ਉਹਦੇ ਨਾਲ ਗੱਲ ਕੀਤੀ ਸੀ ਉਹ ਪੂਰੀ ਕੀਤੀ। ਜਿਸ ਵੇਲੇ ਮਾਘ ਦਾ ਮਹੀਨਾ ਚੱਲ ਰਿਹਾ ਹੈ, ਮਾਘ ਦੇ ਮਹੀਨੇ ਤਿੰਨ ਮਾਘ ਨੂੰ ਭਾਗ ਲਾਏ ਗੁਰਦਾਸਪੁਰ ਦੀ ਧਰਤੀ ਨੂੰ, ਅਕਾਲ ਪੁਰਖ ਨੇ ਕਿਰਪਾ ਕਰ ਦਿੱਤੀ ਕਿ ਢਾਈ ਗਜ ਦੀ ਰੱਸੀ ਲੈ ਕੇ ਆਉਣੀ ਮੁੰਜ ਦੀ, ਉਹ ਵੀ ਕੋਈ ਜਿਹੜੀ ਮੁਲਾਇਮ ਨਾ ਹੋਵੇ। ਮੁੰਜ ਦੀ ਰੱਸੀ ਆਪਾਂ ਦੇਖੀ ਹੈ ਸਾਰਿਆਂ ਨੇ ਕਿ ਕਿਸ ਤਰ੍ਹਾਂ ਦੀ ਸੀ। ਨੌ ਸੌ ਚੁਰਾਨਵੇਂ ਚੌਂਕੜੀ ਜੁਗ ਦਾ ਚੋਰ ਬੰਨ੍ਹ ਲਿਓ। ਉਹ ਕਿਹੜਾ ਚੋਰ ਸੀ? ਉਹ ਜਿਹੜਾ ਗੁਰੂਆਂ ਅਵਤਾਰਾਂ ਦੇ ਹੱਥ ਵੀ ਨਹੀਂ ਆਇਆ। ਰਾਵੀ ਹਾੜੇ ਕੱਢਦੀ ਹੈ ਕਿ ਮੈਨੂੰ ਸਾਹਿਬ ਗੁਰੂ ਅਰਜਨ ਪਾਤਸ਼ਾਹ ਪੱਕੀ ਕਰਕੇ ਗਏ ਸੀ ਕਿ ਉਹ ਤੇਰੇ ਕੰਢੇ ਠੀਕ ਆਵੇਗਾ, ਮੈਂ ਤੇ ਅੱਖੀਆਂ ਥੱਕ ਗਈਆਂ, ਮੈਂ ਰੋਂਦੀ ਫਿਰਦੀ ਹਾਂ ਕਿ ਉਹ ਆਇਆ ਨਹੀਂ। ਰਾਵੀ ਕਹੇ ਮੈਨੂੰ ਗੁਰੂ ਅਰਜਨ ਕਰਕੇ ਗਿਆ ਸੀ ਪੱਕੀ, ਉਹ ਮੇਰੀਆਂ ਥੱਕ ਗਈਆਂ ਅੱਖੀਂ। ਆਂਦੀ ਜਾਂ ਮੈਂ ਵੇਖਿਆ ਉਹ ਭਗਤਾਂ ਨੇ ਬੱਧਾ ਨਾਲ ਰੱਸੀ। ਆਂਦੀ ਜਾਂ ਮੈਂ ਦੇਖਿਆ ਤੇ ਜਿਹਦੀਆਂ ਗੱਲਾਂ ਗੁਰੂ ਅਰਜਨ ਪਾਤਸ਼ਾਹ ਕਰਦੇ ਸੀ ਉਹ ਭਗਤਾਂ ਨੇ ਬੱਧਾ ਨਾਲ ਰੱਸੀ, ਰਸਤਾ ਮੇਰਾ ਰਹਿ ਵਿਖਾਈ ਆ। ਆਂਦੀ ਮੇਰੇ ਵੱਲ ਨੂੰ ਲਈ ਆਉਂਦੇ। ਉਹ ਕਿਹੋ ਜਿਹਾ ਨਿਰਗੁਣ ਸੀ? ਆਪਾਂ ਨੂੰ ਇਹ ਗੱਲ ਸੋਚਣੀ ਪਵੇਗੀ ਕਿ ਜਾਂ ਗੁਰੂ ਅਵਤਾਰ ਝੂਠ ਬੋਲ ਗਏ ਸੀ। ਨਾਲ ਹੁਕਮ ਦੇ ਦਿੱਤਾ ਪਰਮਾਤਮਾ ਨੇ ਕਿ ਜਿਸ ਵੇਲੇ ਰਾਤ ਨੂੰ ਨੌ ਵਜੇ ਧੁੱਸੀ ਤੇ ਜਾਣਾ, ਸਾਰੇ ਕੱਸ ਕੱਸ ਕੇ ਮੁੱਕੀਆਂ ਮਾਰਿਓ, ਕੋਈ ਬੱਚੇ ਤੋਂ ਲੈ ਕੇ ਬਿਰਧ ਤੱਕ ਰਹਿ ਨਾ ਜਾਵੇ ਕਿ ਜਿਹਦੀ ਇਹ ਖਾਹਿਸ਼ ਨਾ ਪੂਰੀ ਹੋਵੇ। ਉਹ ਵੀ ਕਹਾਣੀ ਸਾਹਿਬ ਦਸ਼ਮੇਸ਼ ਪਿਤਾ ਨੇ ਅਨੰਦਪੁਰ ਸਾਹਿਬ ਛੱਡਣ ਲੱਗਿਆਂ ਕੀਤੀ ਸੀ ਕਿ ਜੇ ਤੂੰ ਕਿਤੇ ਆਪ ਮਾਤ ਲੋਕ ਤੇ ਆਇਓ ਤੇ ਇਸ ਗੱਲ ਨੂੰ ਜ਼ਰੂਰ ਯਾਦ ਰੱਖੀਂ ਜਿਹੜਾ ਮੇਰੇ ਨਾਲ ਵਿਹਾਰ ਹੋਣਾ ਹੈ। ਜੋ ਸਾਹਿਬ ਦਸ਼ਮੇਸ਼ ਪਿਤਾ ਨਾਲ ਵਿਹਾਰ ਹੋਇਆ ਮਾਤ ਲੋਕ ਤੇ, ਉਹ ਆਪਾਂ ਸਾਰੇ ਜਾਣਦੇ ਹਾਂ। ਇਹ ਨਿਰਗੁਣ ਦੀ ਕਹਾਣੀ ਥੋੜੀਆਂ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਕਿ ਉਹ ਕਿਵੇਂ ਦਾ ਨਿਰਗੁਣ ਸੀ। ਅਵਤਾਰ ਪੈਗੰਬਰੋ, ਇਹ ਸਾਹਿਬ ਗੁਰੂ ਅਰਜਨ ਪਾਤਸ਼ਾਹ ਦੱਸ ਰਹੇ ਆ ਕਿ ਇਸ ਧਰਤੀ ਤੇ ਇੱਕ ਗੁਰਦੇਵ ਰਹਿੰਦਾ ਸੀ। ਉਹ ਕੀ ਕਰਦਾ ਸੀ? ਸ਼ੰਕਰ ਨੂੰ ਗੁਰੂ ਮਨਾਉਂਦਾ ਸੀ, ਸ਼ੰਕਰ ਨੂੰ ਮੰਨਦਾ ਸੀ ਉਹ। ਅਵਤਾਰ ਪੈਗੰਬਰੋ, ਉੱਥੇ ਰਹਿੰਦਾ ਸੀ ਗੁਰਦੇਵ, ਜੋ ਸ਼ੰਕਰ ਗੁਰੂ ਨੂੰ ਮਨਾਈਆ, ਪਾਨ ਦੀ ਕਰਦਾ ਸੇਵ, ਪੱਥਰਾਂ ਸੰਧੂਰ ਸੁਹਾਈਆ, ਠਾਕਰ ਠਾਕਰ ਕਹਿੰਦਾ ਸੀ ਜੇਵ, ਹਰ ਵੇਲੇ ਢੋਲੇ ਗਾਉਂਦਾ ਸੀ, ਰਸਨਾ ਨਾਲ ਸਲਾਈਆ, ਕੁਛ ਆਪਣਾ ਦੱਸ ਭੇਵ, ਕੀ ਤੇਰੀ ਬੇਪਰਵਾਹੀਆ, ਭੋਗ ਚੜਾਉਂਦਾ ਸੀ ਰੋਜ਼ ਮੇਵ, ਮੇਵਿਆਂ ਨੂੰ ਉਹਦੇ ਕੋਲੋਂ ਭੋਗ ਲਵਾਉਂਦਾ ਸੀ। ਹਰੀ ਸੌਗੀ ਹੱਥ ਉਠਾਈਆ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ ਆਪਣਾ ਰੰਗ ਰੰਗਾਈਆ। ਇੱਕ ਦਿਨ ਗੁਰਦੇਵ ਸੀ ਸੁੱਤਾ। ਜਿਹੜਾ ਗੁਰਦੇਵ ਨਾਂ ਦਾ ਉੱਥੇ ਆਦਮੀ ਰਹਿੰਦਾ ਸੀ, ਉਹ ਪ੍ਰਭੂ ਦੇ ਪਿਆਰ 'ਚ ਸੌਂ ਗਿਆ। ਇੱਕ ਦਿਨ ਗੁਰਦੇਵ ਸੀ ਸੁੱਤਾ, ਅੱਖਾਂ ਮੀਟ ਧਿਆਨ ਲਗਾਈਆ, ਉਹਦਾ ਮੁਖ ਚੱਟ ਗਿਆ ਕੁੱਤਾ। ਪਰਮਾਤਮਾ ਬਹੁਤ ਰੂਪਾਂ ਵਿੱਚ ਆਣ ਕੇ ਉਸ ਵੀਰ ਨੂੰ ਦਰਸ਼ਨ ਦਿੱਤੇ ਕਿ ਮੈਂ ਕੀ ਕੀ ਕਰ ਸਕਦਾ ਹਾਂ। ਧਿਆਨ ਦਿੰਦੇ ਰਹੋ। ਉਹਦਾ ਮੁਖ ਝਟ ਗਿਆ ਕੁੱਤਾ, ਜ਼ੁਬਾਨ ਬੁੱਲਾਂ ਉੱਤੇ ਫਰਾਈਆ, ਉਸ ਨੂੰ ਝਟ ਆ ਗਿਆ ਗੁੱਸਾ ਕਿ ਇਹ ਕੁੱਤੇ ਨੇ ਮੇਰੇ ਨਾਲ ਕੀ ਕੰਮ ਕੀਤਾ ਹੈ। ਡੰਡਾ ਦਿੱਤਾ ਲਗਾਈਆ, ਜਾਂ ਫਿਰ ਤੱਕਿਆ ਤੇ ਨੂਰੀ ਦਿਸਿਆ ਜੁੱਸਾ। ਉਹ ਉੱਥੇ ਫਸ ਗਿਆ ਤੇ ਉਹਨੂੰ ਕੀ ਦਿਖਾਇਆ ਕਿ ਇਹ ਸਾਰੀਆਂ ਖੇਡਾਂ ਪਰਮਾਤਮਾ ਕਹਿੰਦਾ ਮੈਂ ਆਪ ਕਰ ਰਿਹਾ ਹਾਂ। ਜਾਂ ਫਿਰ ਤੱਕਿਆ ਤੇ ਨੂਰੀ ਦਿਸਿਆ ਜੁੱਸਾ, ਤੇਜ ਜੋਤ ਰਸ਼ਨਾਈਆ, ਫੇਰ ਵੇਖਿਆ ਵੱਡੀਆਂ ਵੱਡੀਆਂ ਦਾੜੀ ਮੁੱਛਾਂ, ਵਾਲ ਲੰਮਿਆਂ ਨਾਲ ਸੁਹਾਈਆ, ਫੇਰ ਵੇਖਿਆ ਹੋ ਗਿਆ ਗੁੱਸਾ ਮੁੱਛਾ।
ਜਿੱਥੇ ਮਰਜ਼ੀ ਫਸ ਜਾਈਏ, ਆਪੋ ਆਪਣੇ ਮਨ ਦੀ ਸਾਡੀ ਸੋਚ ਹੈ। ਫੇਰ ਵੇਖਿਆ ਹੋ ਗਿਆ ਗੁੱਸਾ ਮੁੱਸਾ, ਲੱਤਾਂ ਬਾਵਾਂ ਨਜ਼ਰ ਕੋਈ ਨਾ ਆਈਆ। ਫੇਰ ਵੇਖਿਆ ਕੋਨਾ ਮੋਨਾ ਕੁੱਚਾ, ਦਾੜੀ ਮੁੱਛ ਕਟਾਈਆ। ਫੇਰ ਵੇਖਿਆ ਪੈਰੀ ਹੈ ਨੀ ਜੁੱਤਾ, ਨੰਗੀ ਪੈਰੀ ਸੋਭਾ ਪਾਈਆ। ਰਾਵੀ ਕਹਿੰਦੇ ਪ੍ਰਮਾਤਮਾ ਕਿਵੇਂ ਦਾ ਗਿਆ ਸੀ, ਜਿਹੜੀਆਂ ਪਹਿਲੀਆਂ ਪਸ਼ੀਨ ਗੋਈਆਂ ਪੂਰੀਆਂ ਕੀਤਾ ਕਿ ਤੁਸੀਂ ਵੀ ਨੰਗੇ ਪੈਰੀ ਜਾਇਓ। ਭਗਤਾਂ ਨੂੰ ਕਿਹਾ ਸੀ ਰਾਤ ਦੇ ਨੌ ਵਜੇ ਤੁਹਾਡਾ ਪ੍ਰਭੂ ਵੀ ਪੈਰੀ ਜੁੱਤਾ ਨਹੀਂ ਪਾਵੇਗਾ ਉਸ ਵੇਲੇ। ਫੇਰ ਵੇਖਿਆ ਪੈਰੀ ਹੈ ਨਹੀਂ ਜੁੱਤਾ, ਨੰਗੀ ਪੈਰੀ ਸੋਭਾ ਪਾਈਆ। ਫੇਰ ਵੇਖਿਆ ਉਸ ਦਾ ਲੂ ਲੂ ਫੱਟੜ ਹੋਇਆ ਦੁੱਖਾ, ਘਾਓ ਘਾਓ ਤੇ ਸੋਹਾਈਆ। ਫੇਰ ਵੇਖਿਆ ਨਿੱਕਾ ਨਿੱਕਾ ਟੁੱਕਾ। ਕੀ ਦਿਖਾਇਆ ਉਹਨੂੰ? ਕਿ ਸਰੀਰ ਦੇ ਟੁਕੜੇ ਟੁਕੜੇ ਹੋਏ ਪਏ। ਫੇਰ ਵੇਖਿਆ ਨਿੱਕਾ ਨਿੱਕਾ ਟੁੱਕਾ, ਟੁਕੜੇ ਟੁਕੜੇ ਸੋਭਾ ਪਾਈਆ। ਫੇਰ ਵੇਖਿਆ ਕਾਲਾ ਰੰਗ ਹੋਇਆ ਬੁੱਟਾਂ, ਸਾਚੀ ਚਮਕ ਨਾ ਕੋਈ ਚਮਕਾਈਆ। ਫੇਰ ਵੇਖਿਆ ਅੱਧ ਵਿਚਕਾਰੋਂ ਟੁੱਟਾ, ਦੋ ਟੋਟੇ ਧੜ ਦਿਖਾ ਦਿੱਤਾ ਉਹਨੂੰ, ਟੁਕੜੇ ਟੁਕੜੇ ਸੋਭਾ ਪਾਈਆ। ਫੇਰ ਵੇਖਿਆ ਕਾਲਾ ਰੰਗ ਹੋਇਆ ਪੁੱਟਾਂ, ਸਾਚੀ ਚਮਕ ਨਾ ਕੋਈ ਚਮਕਾਈਆ। ਫੇਰ ਵੇਖਿਆ ਅੱਧ ਵਿਚਕਾਰੋਂ ਟੁੱਟਾ, ਆਤਮ ਪਰਮਾਤਮ ਵੰਡ ਵੰਡਾਈਆ। ਫੇਰ ਵੇਖਿਆ ਤੇ ਆਪਣੀ ਧਾਰੋਂ ਫੁੱਟਾ। ਅੱਗੇ ਕੀ ਆ ਰਿਹਾ ਸੀ ਲਿਖਤ ਵਿੱਚ? ਕਿ ਉਹ ਆਪਣੀ ਧਾਰੋਂ ਆਪ ਪ੍ਰਗਟ ਹੋਇਆ ਹੈ ਪਰਮਾਤਮਾ। ਫੇਰ ਵੇਖਿਆ ਤੇ ਆਪਣੀ ਧਾਰੋਂ ਫੁੱਟਾ, ਸੋਹਣਾ ਰੂਪ ਵਿਖਾਈਆ। ਫੇਰ ਵੇਖਿਆ ਤੇ ਵੱਡਾ ਲੰਮਾ ਉੱਚਾ, ਜਿਸ ਦਾ ਅੰਤ ਨਾ ਕੋਈ ਜਣਾਈਆ। ਫੇਰ ਵੇਖਿਆ ਬਣ ਗਿਆ ਪ੍ਰੇਮ ਪ੍ਰੀਤੀ ਦਾ ਗੁੱਛਾ, ਗੁੰਝਲ ਸਕੇ ਨਾ ਕੋਈ ਖਲਾਈਆ। ਫੇਰ ਵੇਖਿਆ ਸਭ ਦੇ ਅੰਦਰ ਲੁਕਾ, ਜਗ ਨੇਤਰ ਵੇਖਣ ਕੋਈ ਨਾ ਪਾਈਆ, ਫੇਰ ਵੇਖਿਆ ਚਾਰ ਮੁਖਾ। ਫਿਰ ਬ੍ਰਹਮੇ ਨੂੰ, ਚਾਰ ਮੁਖ ਵਾਲੇ ਨੂੰ ਕੀ ਦਿਖਾਇਆ? ਫੇਰ ਵੇਖਿਆ ਚਾਰ ਮੁਖਾ, ਬ੍ਰਹਮੇ ਰਿਆ ਪੜਾਈਆ। ਫੇਰ ਵੇਖਿਆ ਚਾਰ ਭੁਜਾ ਨਾ ਲਿੰਗ ਨਾ ਤੁੱਚਾ, ਭਜਨ ਬੰਦਗੀ ਬਾਰ ਡੇਰਾ ਲਾਈਆ। ਫੇਰ ਵੇਖਿਆ ਉੱਤੇ ਓੜ ਕੇ ਤੁੱਸਾ, ਬੈਠਾ ਸੋਭਾ ਪਾਈਆ। ਫੇਰ ਵੇਖਿਆ ਭਗਤਾਂ ਗੋਦੀ ਰਿਆ ਚੁੱਕਾ। ਇਹ ਕਲਯੁਗ ਦੇ ਅੰਤਮ ਸਮੇਂ ਦਾ ਸਾਰਾ ਵਿਹਾਰ ਫਿਰ ਉਹਨੂੰ ਦਿਖਾਇਆ ਕਿ ਇਹਨਾਂ ਸਾਰਿਆਂ ਤੋਂ ਬਾਅਦ ਮੈਂ ਕਿਸ ਤਰ੍ਹਾਂ ਦਾ ਹੋ ਕੇ ਕਿਹੜੀ ਖੇਡ ਕਰਾਂਗਾ। ਫੇਰ ਵੇਖਿਆ ਭਗਤਾਂ ਗੋਦੀ ਰਿਆ ਚੁੱਕਾ, ਆਪਣੀ ਝੋਲੀ ਰਿਆ ਭਰਾਈਆ। ਫੇਰ ਵੇਖਿਆ ਉੱਤੋਂ ਗੁਰਮੁਖ ਮਾਰਨ ਮੁੱਕਾ। ਤੇ ਜਿਹੜੇ ਪੁਰਾਣੇ ਬਜ਼ੁਰਗ ਉਹ ਉਸ ਵੇਲੇ ਹੋ ਸਕਦਾ ਕਿ ਨਾਲ ਗੁਰਦਾਸਪੁਰ ਦੀ ਧਰਤੀ ਤੇ ਗਏ ਹੋਣ, ਕਿ ਜਿਨ੍ਹਾਂ ਪਰਮਾਤਮਾ ਦੀ ਪਿੱਠ ਤੇ ਇੱਕ ਇੱਕ ਮੁੱਕਾ ਮਾਰਿਆ ਸੀ, ਇਹ ਸਾਰਿਆਂ ਤੋਂ ਅਖੀਰ ਵਿੱਚ ਦਿਖਾਇਆ ਕਿ ਮੈਂ ਉਹ ਨਿਰਗੁਣ ਹਾਂ। ਸਾਰਾ ਕੁਝ ਬਣਾ ਕੇ ਉਹਨੂੰ ਦਿਖਾਤਾ ਕਿ ਮੈਂ ਬਾਅਦ 'ਚ ਕਿਹੜੀ ਖੇਲ ਕਰਨੀ ਹੈ। ਉਹ ਸਾਖਿਆਤ ਪਰਮਾਤਮਾ ਨੇ ਤੁਹਾਡੇ ਸਾਰਿਆਂ ਦੇ ਸਾਹਮਣੇ ਆਣ ਕੇ ਇਹ ਕੀਤੀ। ਫੇਰ ਵੇਖਿਆ ਉੱਤੋਂ ਗੁਰਮੁਖ ਮਾਰਨ ਮੁੱਕਾ, ਇਹ ਅਰਜਨ ਗੁਰ ਅਵਤਾਰ ਪੈਗੰਬਰਾਂ ਦਿੱਤਾ ਵਿਖਾਈਆ। ਫੇਰ ਵੇਖਿਆ ਗਰੀਬਾਂ ਉੱਪਰ ਤੁਠਾ, ਰਹਿਮਤ ਸੱਚ ਕਮਾਈਆ। ਉਹ ਫੇਰ ਵੇਖਿਆ ਚਿੱਟਾ ਧਾਗਾ ਬੰਨੇ ਗੁੱਟਾਂ। ਇਹ ਵੀ ਕਿਰਪਾ ਉਸ ਵੇਲੇ ਹੋਈ ਜਿਸ ਵੇਲੇ ਹੱਥ ਕੜੀ ਲਗਾਈ ਸੀ ਪ੍ਰਮਾਤਮਾ ਨੂੰ ਰੱਸੀ ਨਾਲ, ਤੇ ਪ੍ਰਮਾਤਮਾ ਨੇ ਹੁਕਮ ਦਿੱਤਾ ਸੀ ਕਿ ਮੈਂ ਖੁਸ਼ੀ ਵਿੱਚ ਤੁਹਾਨੂੰ ਗਾਨੇ ਬੰਨ੍ਹਦਾ ਹਾਂ, ਤੁਸੀਂ ਸਾਰਿਆਂ ਨੇ ਚਿੱਟੇ ਤੰਦ ਦੇ ਗਾਨੇ ਬੰਨਣੇ ਹਨ। ਫੇਰ ਵੇਖਿਆ ਚਿੱਟਾ ਧਾਗਾ ਬੰਨੇ ਗੁੱਟਾਂ, ਆਪਣੀ ਕਾਰ ਕਮਾਈਆ। ਫੇਰ ਵੇਖਿਆ ਪ੍ਰੇਮ ਪਿਆਰ ਦੀਆਂ ਦੇਵੇ ਲੁੱਟਾਂ, ਅਨਮੁੱਲੜੀ ਦਾਤ ਵਰਤਾਈਆ। ਉਹ ਫੇਰ ਵੇਖਿਆ ਸਭ ਨੂੰ ਕਹੇ ਆ ਮੇਰੇ ਪੁੱਤਾ।
ਜਿਹੜਾ ਮਾਣ ਤੁਹਾਨੂੰ ਮਿਲਿਆ ਹੈ ਸਾਰਿਆਂ ਨੂੰ। ਫੇਰ ਵੇਖਿਆ ਸਭ ਨੂੰ ਕਹੇ ਆਓ ਮੇਰੇ ਪੁੱਤਾ, ਪੁੱਤ ਸਪੂਤੇ ਆਪਣੇ ਨਾਲ ਪੂਤ ਸਪੂਤੇ ਆਪਣੇ ਨਾਲ ਮਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸਾਚਾ ਰੰਗ ਰਿਆ ਚੜਾਈਆ। ਇਹ ਪਰਮਾਤਮਾ ਨੇ ਕਿਰਪਾ ਕੀਤੀ। ਜਿਹੜੀ ਪੇਸ਼ੀਨਗੋਈ ਸ੍ਰੀ ਰਾਮਚੰਦਰ ਨੇ ਕੀਤੀ, ਜਿਸ ਵੇਲੇ ਰਾਵਣ ਸੀਤਾ ਨੂੰ ਚੁੱਕ ਕੇ ਲੈ ਗਿਆ ਤੇ ਸ੍ਰੀ ਰਾਮਚੰਦਰ ਦੇ ਭਰਾ ਬਹੁਤ ਗੁੱਸੇ ਵਿੱਚ ਸੀ। ਉਹ ਕਹਿੰਦੇ ਸੀ ਕਿ ਜਿੰਨਾ ਚਿਰ ਰਾਵਣ ਨੂੰ ਮਾਰਿਆ ਨਾ, ਅਸੀਂ ਚੈਨ ਨਾਲ ਨਹੀਂ ਬਹਿਣਾ। ਸ੍ਰੀ ਰਾਮਚੰਦਰ ਨੇ ਕਿਹਾ ਕਿ ਤੁਸੀਂ ਗੁੱਸਾ ਛੱਡ ਦਿਓ, ਇਹ ਮੇਰੇ ਰਾਮਾਂ ਦੇ ਰਾਮ ਦਾ ਹੁਕਮ ਹੈ, ਇਹ ਇਸੇ ਤਰ੍ਹਾਂ ਹੀ ਹੋਣਾ ਸੀ। ਤੁਸੀਂ ਗੁੱਸਾ ਠੰਡਾ ਕਰਨ ਵਾਸਤੇ ਮੈਨੂੰ ਕੁੱਟ ਲਓ। ਕੀ ਕਹਿੰਦੇ ਸ੍ਰੀ ਰਾਮਚੰਦਰ? ਵੀ ਮੇਰੇ ਸਿਰ 'ਚ ਡਾਂਗਾ ਮਾਰ ਲਓ, ਆਪਣਾ ਗੁੱਸਾ ਠੰਡਾ ਕਰ ਲਓ, ਪਰ ਇਹ ਇਸੇ ਤਰ੍ਹਾਂ ਹੀ ਹੋਣਾ ਸੀ। ਉਹ ਕਹਿੰਦੇ ਕਿ ਇੱਕ ਬੰਨਿਓ ਤੂੰ ਸਾਡਾ ਵੱਡਾ ਭਰਾ ਹੈ, ਦੂਜੇ ਬੰਨਿਓ ਅਸੀਂ ਤੈਨੂੰ ਸਤਿਗੁਰੂ ਮੰਨਦੇ ਹਾਂ, ਅਸੀਂ ਤੈਨੂੰ ਕਿੱਦਾਂ ਡਾਂਗਾ ਸੋਟੇ ਮਾਰੀਏ? ਉਹਨੇ ਕਿਹਾ ਕਿ ਜੇ ਭਗਤਾਂ ਵਾਲੀ ਤੁਸੀਂ ਗੱਲ ਕਰਦੇ ਹੋ ਤੇ ਭਗਤ ਤੇ ਉਹਦੇ ਫਿਰ ਆਖੇ ਲੱਗਦੇ ਆ, ਜੇ ਤੁਸੀਂ ਮੇਰੇ ਨਹੀਂ ਆਖੇ ਲੱਗਦੇ, ਉਹ ਜਿਸ ਵੇਲੇ ਮੇਰਾ ਰਾਮ ਆਪ ਆਇਆ, ਕੀ ਕਹਿੰਦਾ ਰਾਮ ਆਪਣੇ ਭਰਾਵਾਂ ਨੂੰ ਕਿ ਜਿਸ ਵੇਲੇ ਰਾਮਾਂ ਦਾ ਰਾਮ ਆਪ ਮਾਤ ਲੋਕ ਤੇ ਆਇਆ, ਉਹ ਇਸ ਗੱਲ ਨੂੰ ਜ਼ਰੂਰ ਪੂਰਿਆਂ ਕਰੇਗਾ, ਉਹ ਆਪਣੇ ਉੱਤੇ ਡਾਂਗਾ ਜ਼ਰੂਰ ਮਰਵਾਵੇਗਾ। ਇਹ ਰਾਵੀ ਕੰਢੇ ਪ੍ਰਮਾਤਮਾ ਨੇ ਕਿਰਪਾ ਕੀਤੀ, ਪੰਜਾਂ ਨੂੰ ਡਾਂਗਾ ਸੋਟੇ ਫੜਾ ਲਏ, ਹੁਕਮ ਦੇ ਦਿੱਤਾ ਕਿ ਜਦੋਂ ਪ੍ਰਭੂ ਆਵਾਜ਼ ਦੇਵੇਗਾ ਉਹਦੇ ਸੀਸ ਉੱਪਰ ਹੌਲੀ ਜਿਹੀ ਇਹ ਰੱਖ ਦੇਣੀ ਆ। ਧਿਆਨ ਦਿੰਦੇ ਰਹੋ, ਰਾਵੀ ਕੀ ਕਹਿੰਦੀ ਹੈ ਕਿ ਇਹ ਕਿਹੜੀ ਗੱਲ ਨੂੰ ਪੂਰਿਆਂ ਕਰਨ ਵਾਸਤੇ ਪ੍ਰਮਾਤਮਾ ਨੇ ਇਹ ਖੇਡ ਕੀਤੀ। ਰਾਵੀ ਕਹੇ ਮੇਰੇ ਵਿੱਚ ਆਉਂਦੀਆਂ ਵੇਖੋ ਕਾਂਗਾਂ, ਲਹਿਰ ਲਹਿਰ ਨਾਲ ਟਕਰਾਈਆ। ਜਨ ਭਗਤੋ, ਸਤਿਗੁਰ ਦੇ ਸਿਰ ਤੇ ਪੰਜੇ ਰੱਖ ਦਿਓ ਡਾਂਗਾਂ। ਕਿਸੇ ਨੂੰ ਪਤਾ ਨਹੀਂ ਲੱਗਾ ਕਿ ਇਹ ਕੀ ਵਿਹਾਰ ਹੈ। ਹੌਲੀ ਹੌਲੀ ਠੁਕਰਾਈਆ, ਜੁਗ ਬੀਤੇ ਤੇਰੀਆਂ ਰੱਖਦਿਆਂ ਤਾਂਘਾਂ। ਕਿ ਇਹ ਤੇ ਤ੍ਰੇਤਾ ਯੁੱਗ ਦੀ ਗੱਲ ਚੱਲਦੀ ਸੀ, ਕਰਾਰ ਉਦੋਂ ਹੋਇਆ ਸੀ, ਪਰਮਾਤਮਾ ਤੂੰ ਅੱਜ ਪੂਰੀ ਕਰਨ ਲੱਗਾ ਹੈ। ਜੁਗ ਬੀਤੇ ਤੇਰੀਆਂ ਰੱਖਦੇ ਤਾਂਘਾਂ, ਅੱਖਾਂ ਰਾਹ ਤਕਾਈਆ, ਉਹ ਮਸਜਿਦ ਮਨਾਰੇ ਦਿੱਤੀਆਂ ਬਾਂਗਾਂ, ਮੰਬਰਾਂ ਉੱਤੇ ਦੁਹਾਈਆ। ਤੂੰ ਕਿਹੜੇ ਰਾਹੇ ਜਾਂਦਾ, ਆਪਣਾ ਰਸਤਾ ਦੇਣਾ ਸਮਝਾਈਆ। ਕਿਹੜਾ ਢੋਲਾ ਗਾਂਦਾ, ਰਾਗ ਕੀ ਅਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚਾ ਮੇਲਾ ਲੈਣਾ ਮਲਾਈਆ। ਪੁਰਖ ਅਕਾਲ ਕਹੇ। ਫਿਰ ਪ੍ਰਮਾਤਮਾ ਨੇ ਕਿਰਪਾ ਕੀਤੀ। ਪਹਿਲਾਂ ਰਾਵੀ ਨੇ ਬੇਨਤੀਆਂ ਕੀਤੀਆਂ, ਫਿਰ ਪੁਰਖ ਅਕਾਲ ਕਹਿੰਦਾ, ਕਿਉਂ ਅੱਜ ਮੇਰੇ ਸਿਰ ਵਿੱਚ ਡਾਂਗਾਂ ਵੱਜ ਰਹੀਆਂ? ਪੁਰਖ ਅਕਾਲ ਕਹੇ, ਕਿਉਂ ਵੱਜਣ ਸਿਰ ਵਿੱਚ ਸੋਟੇ, ਪਰਦਾ ਦਿਆਂ ਉਠਾਈਆ। ਇੱਕ ਦਿਨ ਸੀਤਾ ਆਪਣੇ ਲਾਲ ਕੀਤੇ ਸੀ ਪੰਜੇ ਪੋਟੇ, ਪੰਜ ਪੰਜਾਂ ਨਾਲ ਸੁਹਾਈਆ। ਉਹ ਫੇਰ ਚੜ੍ਹ ਕੇ ਉੱਤੇ ਕੋਠੇ ਰਾਮ ਨੂੰ ਆਵਾਜ਼ਾਂ ਮਾਰਦੀ ਸੀ। ਫੇਰ ਚੜ੍ਹ ਕੇ ਉੱਤੇ ਕੋਠੇ ਰਾਮ ਦਾ ਰਾਹ ਤਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਆਪਣੀ ਖੇਲ ਬਣਾਈਆ। ਸੀਤਾ ਕਹੇ ਰਾਮ ਦੁਹਾਈ, ਰਾਮ ਰਾਮ ਸੁਣਾਈਆ। ਓ ਰਾਮ ਕਹੇ ਮੇਰਾ ਲਸ਼ਕਰ ਸ਼ਾਹੀ, ਹੋਣੀ ਅੰਤ ਜੁਦਾਈਆ। ਭਰਤ ਸਤਰੂਗਨ ਤੇਰੀ ਲੜਾਈ, ਪ੍ਰੇਮ ਵਿੱਚ ਪ੍ਰਗਟਾਈਆ। ਜਿਸ ਨੇ ਰਾਜ ਗੱਦੀ ਦਿੱਤੀ ਤਜਾਈ, ਬਣਾ ਦਾ ਰਾਹ ਤਕਾਈਆ। ਉਸਨੇ ਕਰਨੀ ਹੋਰ ਲੜਾਈ, ਰਾਵਣ ਗੜ੍ਹ ਤੜਾਈਆ। ਤੁਹਾਨੂੰ ਮਿਲੇ ਨਾ ਕੋਈ ਸਜਾਈ, ਰਾਮ ਦੇ ਸੀਸ ਉੱਤੇ ਡੰਡੇ ਦਿਓ ਛਹਾਈਆ।
ਕਿ ਇਹ ਕੰਮ ਇਦਾਂ ਹੀ ਹੋਣਾ ਸੀ, ਤੁਸੀਂ ਗੁੱਸਾ ਨਾ ਕਰੋ, ਤੁਸੀਂ ਰਾਮ ਦੇ ਸਿਰ ਤੇ ਡਾਂਗਾਂ ਆਪਣੀਆਂ ਮਾਰ ਲਓ ਤੇ ਆਪਣਾ ਗੁੱਸਾ ਠੰਡਾ ਕਰ ਲਓ। ਉਹ ਨਹੀਂ ਮੰਨਦੇ। ਉਹ ਕੀ ਕਹਿੰਦੇ? ਰੋਣ ਨੈਣਾ ਨੀਰ ਵਹਾਈ, ਰੋ ਕੇ ਰਹਿ ਕਰਲਾਈਆ, ਤੂੰ ਰਾਮ ਵੱਡਾ ਭਾਈ ਰਘੂਪਤ ਅਖਵਾਈਆ, ਉਹ ਕਿਸ ਬਿਧ ਦਈਏ ਸਜਾਈ, ਸਜਾ ਜਗਤ ਵਾਲੀ ਭਗਤਾਈਆ। ਰਾਮ ਨੇ ਕਿਹਾ ਇਹ ਭਗਤਾਂ ਦੀ ਵਡਿਆਈ, ਕਿ ਪ੍ਰਮਾਤਮਾ ਦੇ ਆਖੇ ਲੱਗਣਾ ਇਹ ਭਗਤਾਂ ਦੀ ਵਡਿਆਈ ਹੈ। ਜੇ ਤੁਸੀਂ ਮੈਨੂੰ ਕੁਛ ਮੰਨਦੇ ਜੇ ਤੇ ਮੇਰੇ ਆਖੇ ਲੱਗੋ। ਉਹ ਨਹੀਂ ਮੰਨਦੇ, ਉਹ ਆਂਹਦੇ ਅਸੀਂ ਇਹ ਕੰਮ ਨਹੀਂ ਕਰਨਾ। ਰਾਮ ਨੇ ਕਿਹਾ ਇਹ ਭਗਤਾਂ ਦੀ ਵਡਿਆਈ, ਜੋ ਹੁਕਮ ਮੰਨ ਕੇ ਸੀਸ ਨਵਾਈਆ। ਉਹ ਜਿਸ ਵੇਲੇ ਪਾਰ ਬ੍ਰਹਮ ਪਤ ਪਰਮੇਸ਼ਵਰ ਕਲਯੁਗ ਕੂੜੀ ਬਦਲੇ ਛਾਈ। ਜਦੋਂ ਉਹ ਆਪ ਆਇਆ, ਸ਼ਹਿਨਸ਼ਾਹ ਆਪਣਾ ਵੇਸ ਵਟਾਈਆ, ਉਸ ਵੇਲੇ ਇਹ ਲੇਖਾ ਦੇ ਚੁਕਾਈ। ਉਹ ਮੇਰਾ ਕੀਤਾ ਕੌਲ ਪੂਰ ਕਰਾਈਆ। ਇਹ ਰਾਮ ਦਾ ਕੀਤਾ ਕੌਲ ਪ੍ਰਮਾਤਮਾ ਨੇ ਇਹ ਪੂਰਾ ਆਪਣੇ ਉੱਤੇ ਕਰਾਇਆ। ਉਹ ਕੌਣ ਸੀ ਨਿਰਗੁਣ? ਰਾਮਾਂ ਦਾ ਰਾਮ, ਜਿਹਦੇ ਸਿਰ ਵਿੱਚ ਉਸ ਦਿਨ ਡਾਂਗਾਂ ਸੋਟੇ ਲੱਗਦੇ ਸੀ। ਆਪਾਂ ਇਸ ਗੱਲ ਤੇ ਹੀ ਅੜੇ ਹਾਂ ਕਿ ਉਹ ਮਾਤ ਲੋਕ ਤੇ ਨਹੀਂ ਆਉਂਦਾ, ਪਰ ਇਹ ਸਾਡੇ ਵਾਸਤੇ ਖੇਡ ਹੋਈ ਹੈ। ਇਹ ਜੁਗੋ ਜੁਗ ਗੁਰੂ ਅਵਤਾਰ ਰੌਲਾ ਪਾਉਂਦੇ ਗਏ ਕਿ ਉਹ ਆਪ ਆਵੇਗਾ। ਜਿਸ ਵੇਲੇ ਇਸ ਧਰਤੀ ਥਾਣੀ ਹਜੂਰ ਸ਼ਹਿਨਸ਼ਾਹ ਜੀ ਲੰਘੇ, ਬਗਦਾਦ ਦੀ ਧਰਤੀ ਤੇ ਗਏ, ਤੇ ਨਾਨਕ ਪਾਤਸ਼ਾਹ ਨੇ ਉੱਥੇ ਕਿਹਾ ਸੀ, ਮਰਦਾਨਿਆ ਉਹ ਇਸ ਧਰਤੀ ਤੇ ਆਪ ਚੱਲ ਕੇ ਸਾਖਿਆਤ ਆਵੇਗਾ। ਨਿਸ਼ਾਨੀ ਲਾਈ ਦਜਲੇ ਦਰਿਆ ਦੇ ਕੰਢੇ ਕਿ ਉਹ ਇੱਥੇ ਆ ਕੇ ਚਰਨ ਛੁਹਾਵੇਗਾ। ਉਹਨੇ ਕਿਹਾ ਮੈਂ ਸੱਤਾਂ ਦੀਪਾਂ ਵਿੱਚ, ਪੰਜਾਬੀ ਭਾਸ਼ਾ ਵਿੱਚ ਸਾਹਿਬ ਨਾਨਕ ਪਾਤਸ਼ਾਹ ਨੇ ਕਿਹਾ ਮੈਂ ਦੱਸ ਦੇਣਾ ਹਾਂ ਸਾਰਿਆਂ ਨੂੰ ਕਿ ਉਹ ਆਪ ਇੱਥੇ ਚੱਲ ਕੇ ਆਵੇਗਾ, ਜਿਹੜਾ ਤੁਸੀਂ ਸਾਰਿਆਂ ਨੇ ਦੇਖਿਆ ਹੈ। ਕੋਈ ਮੁਨਕਰ ਨਹੀਂ ਹੋ ਸਕਦਾ ਕਿ ਇਹ ਲਿਖਤਾਂ ਜਿਹੜੀਆਂ ਸਾਰੀਆਂ ਦਿਨ ਵਾਰ ਇਕਰਾਰ ਹੁੰਦੇ ਰਹੇ। ਇਹਨਾਂ ਲਿਖਤਾਂ ਵਿੱਚ ਹੀ ਰਾਵੀ ਕੰਢੇ ਜਿਹੜੀ ਬੇੜੀ ਵਿੱਚ ਹਜੂਰ ਸ਼ਹਿਨਸ਼ਾਹ ਜੀ ਸਿਆਸੀ ਗੁਰਸਿੱਖਾਂ ਨੂੰ ਨਾਲ ਲੈ ਕੇ ਮਲਾਹ ਦੇ ਬੇੜੇ ਵਿੱਚ ਲੰਘੇ, ਉਸ ਮਲਾਹ ਨੂੰ, ਸਰਦੂਲ ਸਿੰਘ ਨੂੰ ਹੁਕਮ ਦਿੱਤਾ। ਉਹ ਬਾਣੀ ਵਿੱਚ ਵੇਰਵਾ ਆਉਂਦਾ ਹੈ ਕਿ ਪ੍ਰਮਾਤਮਾ ਨੇ ਉਸ ਵੇਲੇ ਆਪਣੀ ਜੇਬ ਵਿੱਚ ਹੱਥ ਪਾਇਆ, ਮਲਾਹ ਨੂੰ ਕਿਹਾ, ਦੱਸ ਕਿੰਨੇ ਪੈਸੇ ਲੈਣੇ ਆ? ਉਹਨੇ ਹੱਥ ਜੋੜ ਕੇ ਬੇਨਤੀ ਕੀਤੀ, ਚਰਨਾਂ ਤੇ ਨਮਸਕਾਰ ਕੀਤੀ। ਉਹ ਗੁਰਸਿੱਖ ਵੀ ਨਹੀਂ ਸੀ ਅਜੇ। ਨਮਸਕਾਰ ਕਰਕੇ ਮੰਗ ਮੰਗੀ ਕਿ ਮੈਂ ਤੇ ਇੱਕ ਰਾਵੀ ਤੋਂ ਪਾਰ ਕੀਤਾ ਹੈ, ਤੂੰ ਦੋ ਜਹਾਨ ਦਾ ਮਾਲਕ ਹੈ, ਮੈਨੂੰ ਦੋ ਜਹਾਨ ਤੋਂ ਪਾਰ ਕਰ ਦੇ। ਪਰਮਾਤਮਾ ਨੇ ਕਿਰਪਾ ਕੀਤੀ ਕਿ ਕੱਲਾ ਇੱਕ ਨਹੀਂ, ਆ ਗਿਣ ਲਾ ਮੇਰੇ ਨਾਲ ਕਿੰਨੇ ਤੂੰ ਪਾਰ ਲੰਘਾਏ ਰਾਵੀ ਤੋਂ। ਉਸ ਵੇਲੇ ਸਿਆਸੀ ਸੀ। ਪਰਮਾਤਮਾ ਨੇ ਕਿਹਾ, ਇਹਨਾਂ ਸਿਆਸੀਆਂ ਨੂੰ ਉਹ ਛੇਆਂ ਨਾਲ ਜਰਬ ਦੇ ਲਾ, ਇੰਨੇ ਤੇਰੇ ਕੁੜਮ ਕੁਟੰਬ ਪੁੱਤ ਪੋਤਰੇ ਸੱਚਖੰਡ ਲੈ ਜਾਊਗਾ। ਉਹ ਕਿਹੋ ਜਿਹਾ ਨਿਰਗੁਣ ਸੀ ਜਿਹੜਾ ਆਪਣੀ ਜੇਬ ਵਿੱਚ ਹੱਥ ਪਾ ਕੇ ਰੁਪਈਏ ਕੱਢਦਾ ਸੀ, ਤੇ ਮਲਾਹ ਨੇ ਹੱਥ ਜੋੜ ਕੇ ਕਿਹਾ ਸੀ ਕਿ ਮੈਂ ਨਹੀਂ ਪੈਸੇ ਲੈਣੇ, ਮੈਨੂੰ ਦੋ ਜਹਾਨ ਤੋਂ ਪਾਰ ਕਰ ਦਿਓ। ਉਹ ਸੀ ਮਿਹਰਬਾਨ ਨਿਰਗੁਣ ਪਰਮਾਤਮਾ ਜਿਹੜਾ ਰਾਵੀ ਕੰਢੇ ਇਹ ਕਿਰਪਾ ਕਰ ਰਿਹਾ ਸੀ। ਉਹ ਫਿਰ ਗੁਰੂ ਅਵਤਾਰ ਸਾਰੇ ਦੇਖਣ ਆਏ ਕਿ ਅੱਜ ਕਿਰਪਾ ਕਿੱਥੇ ਹੋ ਰਹੀ ਹੈ, ਨਾ ਧਰਤੀ ਹੈ ਨਾ ਅਸਮਾਨ ਹੈ, ਕਿੱਥੇ ਹੋ ਰਹੀ ਹੈ? ਜਲ ਦੇ ਉੱਪਰ। ਬੇੜੀ ਕਿੱਥੇ ਸੀ? ਜਲ ਦੇ ਉੱਪਰ। ਇਹ ਲਿਖਤਾਂ ਪੜ੍ਹੋ, ਆਪ ਹੀ ਮਨ ਨੂੰ ਸ਼ਾਂਤੀ ਮਿਲੇਗੀ ਕਿ ਇਹ ਤੇ ਸਾਡਾ ਦਾਅ ਲੱਗ ਗਿਆ ਹੈ। ਪਰਮਾਤਮਾ ਕਹਿੰਦਾ, ਜਿਹੜੇ ਬੜੇ ਨਿਸ਼ਾਨਚੀ ਸੀ, ਤੀਰ ਮਾਰਦੇ ਸੀ, ਮੈਂ ਕਿਸੇ ਦਾ ਤੀਰ ਨਹੀਂ ਲੱਗਣ ਦਿੱਤਾ, ਤੁਹਾਡਾ ਤੇ ਤੁੱਕਾ ਲੱਗ ਗਿਆ। ਉਹ ਪ੍ਰਭ ਸਹਿਜ ਸੁਭਾਅ ਮਿਲ ਗਿਆ, ਡਿਊਟੀ ਲਾ ਦਿੱਤੀ। ਆਪ ਆਪਣਾ ਮਾਣ ਗਵਾ। ਕੀ ਕਹਿੰਦਾ ਪਰਮਾਤਮਾ? ਮੈਂ ਤੇ ਆਪਣਾ ਆਪ ਮਾਣ ਗਵਾ ਲਿਆ ਹੈ, ਤੁਹਾਡੇ ਢੋਲੇ ਰਿਆ ਗਾਈਆ, ਉਹ ਸਾਰੀ ਸ੍ਰਿਸ਼ਟੀ ਨੂੰ ਆਖੋ ਠੋਕ ਵਜਾ, ਆਇਆ ਬੇਪਰਵਾਹੀਆ, ਉਹ ਸਿੱਧਾ ਸਾਖਿਆਤ ਆ ਕੇ ਮਿਲਿਆ ਖੁਦਾ। ਕਿਸੇ ਨੂੰ ਨਹੀਂ ਏਦਾਂ ਮਿਲਿਆ ਪਹਿਲਾਂ, ਇਹ ਤੇ ਤੁਹਾਡਾ ਦਾਅ ਲੱਗ ਗਿਆ ਹੈ। ਪਰਮਾਤਮਾ ਕਹਿੰਦਾ, ਜੇ ਕੋਈ ਤੁਹਾਨੂੰ ਸ਼ਦਾ ਕਵੇ ਤਾਂ ਵੀ ਖੁਸ਼ੀ ਮਨਾ ਲਿਓ, ਕੋਈ ਗੱਲ ਨਹੀਂ। ਸੰਸਾਰ ਨੂੰ ਕਹੀ ਜਾਂਦੋ, ਆਪਣੇ ਲੇਖ ਬਣਾਉਣਗੇ, ਤੁਸੀਂ ਆਪਣੇ ਬਣਾ ਕੇ ਰੱਖਣੇ। ਇੱਥੇ ਹੀ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਤੋਂ, ਸਰਬਹਰ ਸੰਗਤ ਤੋਂ ਮਾਫੀ ਮੰਗਦਾ ਕਿ ਕੋਈ ਬਚਨ ਕਿਸੇ ਵੀਰ ਨੂੰ ਨਾ ਚੰਗਾ ਲੱਗਾ ਹੋਵੇ, ਉਹ ਘਰ ਨਾ ਖੜਿਓ। ਬਾਕੀ ਪਰਮਾਤਮਾ ਦੇ ਇਹ ਸਾਰੇ ਜੋ ਵਿਹਾਰ ਇਹ ਘਰ ਨਾਲ ਲੈ ਕੇ ਜ਼ਰੂਰ ਜਾਇਓ ਕਿ ਸਾਨੂੰ ਕਿਹੋ ਜਿਹਾ ਪਰਮਾਤਮਾ ਮਿਲਿਆ, ਉਹ ਜਿਹਦੇ ਨਾਲ ਇੱਕ ਪੱਲਾ ਵੀ ਛੋਹ ਗਿਆ, ਕਾਈ ਕਾਨਿਆਂ ਦੇ ਨਾਲ ਉਹਨਾਂ ਦਾ ਵੀ ਲੇਖ ਬਣ ਗਿਆ।
ਪੱਥਰ ਰੋੜੇ ਉਹ ਵੀ ਬੁਲਬੁਲੀਆਂ ਮਾਰ-ਮਾਰ ਉਸ ਦਿਨ ਨੱਚਦੇ ਸੀ। ਪ੍ਰਭੂ, ਉਹ ਤੂੰ ਜਿੱਧਰ ਦੀ ਲੰਘਦਾ ਜਾਣਾ, ਉਧਰ ਦੀ ਸਾਰਿਆਂ ਨੂੰ ਤਾਰੀ ਜਾਣਾ ਹੈ। ਇੱਥੇ ਹੀ ਹੁਣ ਸਾਰਿਆਂ ਨੇ ਸ਼ਬਦੀ ਜੈਕਾਰੇ ਦਾ ਸਾਥ ਦੇਣਾ ਹੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।